ਦੋਸਤ ਸੰਧੂ ਕਿਉਂ ਬਾਇਓਲੋਜੀ ਫੇਲ ਕਰਨ ਨੂੰ ਫਿਰਦਾ, ਉਹਨੂੰ ਪਹਿਲਾਂ ਵੱਜਣ ਦਾ ਤਰੀਕਾ ਦੱਸੋ ਮੈਨੂੰ।
ਹਾਂ, ਦੱਸੋ ਹਾਂਜੀ।
ਮੈਂ ਨਾ ਵੈਸੇ ਗੱਲ ਨਾਰਮਲ ਆ, ਜਦੋਂ ਸੁਣਦੇ ਹੁੰਦੇ ਆ ਆਪਾਂ ਨਾ ਤੁਹਾਡੀਆਂ ਵੀਡੀਓਜ਼ ਆਉਂਦੀਆਂ ਨਾ, ਅੱਜ ਕੱਲ੍ਹ ਤਾਂ ਚਲੋ ਟੱਚ ਵੁੱਡ ਸਾਰੇ ਹੀ ਸੁਣਦੇ ਆ ਨਾ ਜੀ।
ਹਾਂਜੀ ਹਾਂਜੀ
ਇਹ ਮੇਰੇ ਦਿਮਾਗ 'ਚ ਇਹ ਆਉਂਦੀ ਹੁੰਦੀ ਹੈ ਗੱਲ ਵੀ ਯਾਰ ਇਹ ਚੀਜ਼ਾਂ ਆਬਜ਼ਰਵੇਸ਼ਨ ਤਾਂ ਨਹੀਂ ਹੋ ਸਕਦੀਆਂ।
ਹਾਂਜੀ।
ਫੇਰ ਮੇਰੇ ਦਿਮਾਗ 'ਚ ਇਹ ਗੱਲ ਹੋ ਜਾਂਦੀ ਹੈ ਵੀ ਯਾਰ ਇਹ ਰੀਅਲ ਲਾਈਫ 'ਚ ਹੋਈਆਂ ਹੋਊਗੀਆਂ ਤਾਂ ਉਦੋਂ ਦੀਆਂ ਸਿਚੁਏਸ਼ਨਸ ਕਿੱਦਾਂ ਹੋਣਗੀਆਂ, ਇਹ ਤੁਸੀਂ ਜ਼ਰੂਰ ਦੱਸੋ ਪਹਿਲਾਂ।
ਹਾਂ, ਸਹੀ ਗੱਲ ਆ, ਸਹੀ ਗੱਲ ਆ ਭਾਈ, ਬਿਲਕੁਲ। ਮਤਲਬ ਤੁਸੀਂ ਐਨ ਜਿਹਨੂੰ ਕਹਿੰਦੇ ਨਾ ਸਟੀਕ ਫੜੀ ਆ ਗੱਲ ਇੱਕ।
ਜੀ।
ਐਕਚੁਅਲੀ ਇਹ ਗੱਲਾਂ ਜਿਹੜੀ ਹੈ ਨਾ, ਇਹ ਰਾਈਟਿੰਗ ਨਹੀਂ ਹੋ ਸਕਦੀ, ਇਹ ਗੱਲਾਂ 'ਚ ਗੱਲਾਂ ਤੋਂ ਨਿਕਲਦੀਆਂ ਹੈ ਨਾ।
ਹਾਂ ਬਿਲਕੁਲ, ਗੱਲਾਂ ਨਿਕਲਦੀਆਂ
ਤੇ ਮੇਰੇ ਯਾਰ ਦੋਸਤ ਕੋਈ ਨਾ ਕੋਈ ਇਦਾਂ ਦੀ ਕੋਈ ਗੱਲ ਕਰ ਦਿੰਦੇ ਨੇ ਜਾਂ ਮੇਰੇ ਮੂੰਹ ਚੋਂ ਨਿਕਲ ਜਾਂਦੀ ਹੈ ਕੋਈ ਗੱਲ।
ਜੀ।
ਇਹ ਗੱਲ ਸੱਚੀ ਸੀਗੀ, ਇੱਕ ਭਾਜੀ ਮੈਨੂੰ ਕਿਸੇ ਨੇ ਪੁੱਛਿਆ, ਕਹਿੰਦੇ ਭਾਜੀ ਆਪਣੇ ਪਿੱਛੇ ਕੀ ਵੱਜਦਾ, ਤੇ ਮੇਰੇ ਮੂੰਹ ਚੋਂ ਨਿਕਲ ਗਿਆ ਭਾਜੀ ਪਿੱਛੇ ਤਾਂ ਕੁਝ ਨਹੀਂ ਵੱਜਦਾ।
ਜੀ। ਹੂੰ। ਅੱਛਾ।
ਉਹ ਉੱਥੋਂ ਮੇਰੇ ਦਿਮਾਗ 'ਚ ਆ ਗਿਆ ਵੀ ਇਹ ਤਾਂ ਗੱਲ ਬਣ ਗਈ ਕਿ ਪਿੱਛੇ ਤਾਂ ਕੁਝ ਨਹੀਂ ਵੱਜਦਾ।
ਜੀ। ਜੀ।
ਤੇ ਮੈਂ ਸੱਚੀ ਗੱਲ ਦੱਸਾਂ, ਮੈਂ ਮੈਂ ਕਿਸੇ ਹੋਰ ਨੂੰ ਵੀ ਦੱਸ ਰਿਹਾ ਸੀ ਵੀ ਮੇਰਾ ਕੋਈ ਯਾਰ ਦੋਸਤ ਸੰਧੂ ਹੈ ਨਹੀਂ ਇਦਾਂ ਦਾ, ਇੰਨਾ ਕਲੋਜ਼, ਇੰਨਾ ਕੋਈ ਯਾਰ ਦੋਸਤ ਸੰਧੂ ਇਦਾਂ ਦਾ ਹੈ ਨਹੀਂ, ਪਰ ਹੁਣ ਮੇਰੇ ਸਾਰੀ ਦੁਨੀਆ ਦੇ ਸੰਧੂ ਮੇਰੇ ਭਰਾ ਬਣ ਗਏ ਨੇ।
ਹਾਂ ਬਿਲਕੁਲ। ਜੀ। ਜੀ। ਸਾਰੇ ਬਣ ਗਿਆ ਨਾ।
ਇੰਨਾ ਭਾਜੀ ਮੈਂ ਕਹਿੰਦਾ ਸੰਧੂਆਂ ਨਾਲ ਮੇਰੀ ਇੱਕ ਉਦਾਂ ਦੀ ਉਹ ਪੈ ਗਈ ਆ ਹੁਣ ਸਾਂਝ, ਜਿਹਨੂੰ ਕਹਿੰਦੇ ਨਾ।
ਜੀ।
ਮੇਰੇ ਭਾਜੀ ਇੱਕ ਕੈਨੇਡਾ 'ਚ ਵੀ ਫਰੈਂਡ ਨੇ ਤੇ ਉਹਨਾਂ ਦੀ ਵਾਈਫ ਸੰਧੂ ਹੈ, ਉਹ ਲਹਿੰਦੇ ਪੰਜਾਬ ਤੋਂ।
ਜੀ। ਓਕੇ, ਠੀਕ ਹੈ ਜੀ।
ਤੇ ਉਹ ਕਹਿੰਦਾ ਯਾਰ ਮੈਂ ਤੇਰੀ ਭਾਬੀ ਵੀ ਕਹੀ ਜਾਂਦੀ ਆ ਵੀ ਆਹ ਸਾਡਾ ਨਾ ਮਜ਼ਾਕ ਉਡਾਉਂਦਾ, ਤੇ ਮੈਂ ਕਿਹਾ ਪਿਆਰ ਆ ਇਹਦਾ, ਇਹ ਪਿਆਰ ਦਿਖਾਉਣ ਦਾ ਤਰੀਕਾ।
ਹਾਂ ਬਿਲਕੁਲ, ਪਿਆਰ ਆ ਬਿਲਕੁਲ। ਤਰੀਕਾ
ਤੇ ਉਹ ਫਿਰ ਉਹ ਭਾਬੀ ਵੀ ਹੁਣ ਮੇਰੇ ਸ਼ੋਅ ਤੇ ਆਉਣਗੇ।
ਜੀ। ਅੱਛਾ ਆ ਗਏ। ਇਹ ਮੈਂ ਨਾ ਇਹ ਪੰਜਾਬੀਆਂ ਦੀ ਇੱਕ ਖਾਸੀਅਤ ਇਹ ਦੇਖੀ ਆ, ਇਹ ਮਤਲਬ ਜਿੰਨਾ ਜੁੜ ਜਾਂਦੇ ਆ ਨਾ ਵੀ ਮਤਲਬ ਇਹ ਨਹੀਂ ਵੀ ਐਜ਼ ਏ ਆਰਟਿਸਟ ਨਹੀਂ ਜੁੜਨਗੇ ਤੁਹਾਡੇ ਨਾਲ ਵੀ ਪ੍ਰਤਿਊਸ਼ ਇੱਕ ਆਰਟਿਸਟ ਉਹ ਬਣ ਭਰਾ ਆ ਤੂੰ ਸਾਡਾ,
ਹਾਂ, ਨਹੀਂ ਨਹੀਂ, ਭਰਾ ਆ, ਭਰਾ ਆ, ਸੱਚੀ ਗੱਲ ਆ। ਪੰਜਾਬੀਆਂ ਦਾ ਇਹੀ ਤਰੀਕਾ ਹੀ ਇਹੀ ਆ, ਹੈ ਨਾ।
ਇਹੀ ਤਰੀਕਾ ਜੀ।
ਸ਼ੋਅ 'ਚ ਵੀ ਕੋਈ ਆਉਂਦਾ ਜਾਂ ਫਿਰ ਬਾਹਰ ਵੀ ਕੋਈ ਮਿਲਦੇ ਨੇ ਨਾ, ਤੇ ਆ ਕੇ ਇਦਾਂ ਨਹੀਂ ਕਹਿੰਦੇ ਵੀ ਭਾਜੀ ਅਸੀਂ ਫੈਨ ਆ, ਕਹਿੰਦੇ ਨੇ ਬਥੇਰੇ ਉੱਦਾਂ ਵੀ ਕਹਿੰਦੇ ਨੇ, ਪਰ ਜ਼ਿਆਦਾ ਇਦਾਂ ਆ ਕੇ ਮਿਲਦੇ ਨੇ ਵੀ ਵੀਰੇ ਵਧੀਆ ਕੰਮ ਕਰ ਰਹੇ ਹੋ ਤੁਸੀਂ, ਸਾਨੂੰ ਬਹੁਤ ਵਧੀਆ ਲੱਗਦਾ ਵੀਰੇ, ਹੈਂ, ਤੇ ਅਸੀਂ ਤੁਹਾਡੇ ਨਾਲ ਆ, ਫੁੱਲ ਸਪੋਰਟ ਆ ਤੁਹਾਨੂੰ, ਤੁਸੀਂ ਲੱਗੇ ਰਹੋ ਬਸ, ਇਦਾਂ ਕਰਦੇ ਨੇ ਗੱਲ।
ਜੀ। ਹਾਂ ਬਿਲਕੁਲ। ਜੀ। ਜੀ। ਬਿਲਕੁਲ। ਜੀ।
ਤੇ ਮੈਨੂੰ ਬੜਾ ਚੰਗਾ ਲੱਗਦਾ, ਮੈਨੂੰ ਲੱਗਦਾ ਵੀ ਇਹੀ ਪੰਜਾਬ ਦੀ ਖਾਸੀਅਤ ਆ। ਇਹ ਮੈਂ ਹੋਰ ਕਿਤੇ ਨਹੀਂ ਦੇਖੀ ਭਾਜੀ।
ਨਹੀਂ ਤੇ
ਮੈਂ ਸਾਊਥ 'ਚ ਜਾਂਦਾ ਨਾ, ਸਾਊਥ 'ਚ ਤਾਂ ਰੱਬ ਬਣਾ ਦਿੰਦੇ ਨੇ ਜਿਹੜਾ ਸਟਾਰ ਹੁੰਦਾ ਸਾਊਥ ਦਾ।
ਜੀ। ਹਾਂ ਬਿਲਕੁਲ।
ਮੈਂ ਜਾਂਦਾ, ਮੈਂ ਦੇਖਦਾ ਸੌ ਸੌ ਫੁੱਟ ਦੀ ਉਹਨਾਂ ਨੇ ਉਹ ਮੂਰਤੀਆਂ ਬਣਾਈ ਹੋਈਆਂ, ਕਟ ਆਊਟ ਲਾਏ ਹੋਏ ਆ ਵੱਡੇ ਵੱਡੇ।
ਉਹ ਲਈ ਜੀ ਜੀ ਜੀ।
ਪੰਜਾਬ 'ਚ ਦੇਖਿਆ ਕਦੇ ਕਿਸੇ ਦਾ?
ਨਹੀਂ ਨਹੀਂ,
ਕਿਉਂਕਿ ਪੰਜਾਬ 'ਚ ਸਾਰਿਆਂ ਨੂੰ ਐ ਲੱਗਦਾ ਵੀ ਮੈਂ ਇਹ ਮੇਰਾ, ਮੈਂ ਇਹਦਾ ਫੈਨ ਨਹੀਂ ਆ, ਮੈਂ ਭਰਾ ਆ, ਇਹ ਬੰਦਾ ਆਪਣਾ।
ਭਰਾ ਜੀ
ਤੇ ਮੈਨੂੰ ਮੈਸੇਜ ਵੀ ਆਉਂਦੇ ਆ ਲੋਕਾਂ ਦੇ, ਇਦਾਂ ਹੀ ਮੈਸੇਜ ਕਰਦੇ ਨੇ ਵੀ ਭਾਈ ਤੁਸੀਂ ਆਪਣੇ ਬੰਦੇ ਹੋ ਯਾਰ।
ਆਪਣਾ। ਨਹੀਂ, ਉਹ ਜਿੱਦਾਂ ਤੁਸੀਂ ਡਿਸਕਸ ਕਰਦੇ ਹੋ ਨਾ ਵੀ ਪੰਜਾਬੀਆਂ ਦਾ ਤਾਰੀਫ ਕਰਨ ਦਾ ਤਰੀਕਾ ਵੀ ਅਲੱਗ ਹੀ ਆ।
ਹਾਂ
ਉਹ ਮੈਂ ਨਾ ਕਹਿੰਦੇ ਕਹਿੰਦਾ ਕਿ ਅਮਰੀਕਾ 'ਚ ਕਿੰਨੇ ਤਾਰੀਫ ਕਰਨੀ ਆ, ਉਹ ਕਹਿਣਗੇ ਵੀ he is a very talented guy.
ਹਾਂ
ਕਹਿੰਦੇ ਇੱਥੇ ਕਹਿਣਗੇ ਇਹ ਸਾਲਾ ਹੈ ਬੜੀ ਕੁੱਤੀ ਚੀਜ਼।
ਹਾਂ, ਬੜੀ ਕੁੱਤੀ ਚੀਜ਼ ਆ।
ਮੈਂ ਕਿਹਾ ਵੀ ਮੈਂ ਇਹ ਚੀਜ਼ਾਂ ਫੀਲ ਕੀਤੀਆਂ ਵੀ ਤੁਸੀਂ ਨਾ ਉਹ ਵਾਲੇ ਇਮੋਸ਼ਨ ਫੜੇ ਆ ਜਿਹੜੇ ਅੰਦਰੂਨੀ ਆਪਣੇ ਆਪ ਨਿਕਲਦੇ ਆ।
ਤੇ ਤੁਸੀਂ ਹਾਂ, ਸੱਚੀ ਗੱਲ ਆ, ਸੱਚੀ ਗੱਲ ਆ ਭਾਈ। ਮੈਂ ਆਪ ਕੁਦਰਤੀ ਤੁਸੀਂ ਗੱਲ ਦੇਖੋ, ਜਦੋਂ ਮੇਰੀ ਆ ਵੀਡੀਓ ਆਈ ਬਈ ਤੁਸੀਂ ਬੜੀ ਕੁੱਤੀ ਚੀਜ਼ ਹੋ, ਉਹਦੇ ਹਫਤੇ ਕੁ ਬਾਅਦ ਹੀ ਦਿਲਜੀਤ ਭਾਈ ਦੀ ਉਹ ਆ ਗਈ, Song ਆ ਗਿਆ ਖੁੱਤੀ, ਖੁੱਤੀ Song ਆ ਗਿਆ।
ਹੂੰ। ਜੀ। ਹਾਂ। ਖੁੱਤੀ ਹਾਂ।
ਤੇ ਮੈਨੂੰ ਲੋਕਾਂ ਦੇ ਮੈਸੇਜ ਮੈਸੇਜ ਆਉਣ ਲੱਗ ਗਏ ਵੀ ਕੁੱਤੀ ਨਹੀਂ ਗਿਆ ਹੋਣਾ ਭਾਜੀ, ਖੁੱਤੀ ਗਿਆ ਹੋਣਾ।
ਖੁੱਤੀ ਗਿਆ ਹੋਣਾ ਜੀ।
ਤੇ ਉਦੋਂ ਤਾਂ ਕਿਸੇ ਦਾ ਨਹੀਂ ਆਇਆ ਸੀ ਹਫਤੇ ਤੱਕ, ਕਿਸੇ ਨੇ ਨਹੀਂ ਸੀ ਪੜਿਆ। ਤੇ ਜਿੱਦਾਂ ਹੀ ਗਾਣਾ ਆਇਆ ਲੋਕੀ ਕਹਿਣ ਲੱਗੇ ਭਾਜੀ ਖੁੱਤੀ ਗਿਆ ਹੋਣਾ, ਕੁੱਤੀ ਨਹੀਂ ਗਿਆ ਹੋਣਾ।
ਜਦੋਂ ਗਾਣਾ ਆਇਆ ਕੁੱਤੀ ਜੀ।
ਤੇ।
ਨਹੀਂ ਹੁਣ।